ਆ ਰੁਪਿੰਦਰ, ਆ ਬੱਚੇ ਦੀ ਗੁੜ੍ਹਤੀ ਤੇਰੇ ਤੋਂ ਦਵਾਉਣੀ ਐ। ਕਹਿੰਦਾ ਮੇਰਾ ਕੀ ਇੱਛਾ ਕਿ ਵੀ ਰੇਡਰ ਇਹੋ ਜਿਹਾ ਬਣੇ। ਇਹਦਾ ਨਾਂ ਕੀ ਹੈ? ਇਹਦਾ ਨਾਂ ਕਿਰਦਾਰ। ਕਹਿੰਦਾ ਰੁਪਿੰਦਰ ਤੋਂ ਗੁੜ੍ਹਤੀ ਦਵਾ ਕੇ ਇਹਦਾ ਕਿਰਦਾਰ ਵੀ ਵੱਖਰਾ ਕਰ ਦੇਣਾ। ਇਹ ਰੇਡਰ ਬਣਾਉਣਾ ਕਹਿੰਦਾ ਕਬੱਡੀ ਦਾ। ਹੁਣ ਤੋਂ ਸੋਚ ਸੋਚੀ ਐ। ਲੈ ਵੀ ਰੁਪਿੰਦਰਾ, ਨਾਲੇ ਤਾਂ ਦੇ ਸ਼ਗਨ ਤੇ ਨਾਲੇ ਦੇ ਗੁੜ੍ਹਤੀ ਓਏ ਮੁੰਡਿਆ। ਬੋਲੇ ਸੋ ਨਿਹਾਲ।
ਹੈਲੋ, ਹੈਲੋ। ਉਧਰ ਸਾਡੇ ਦਰਮਿਆਨ ਅੰਮ੍ਰਿਤਪਾਲ ਮਿੰਟੂ ਜੀ ਪ੍ਰਧਾਨ ਸਾਹਿਬ, ਉਹ ਪੁੱਜੇ। ਉਹਨਾਂ ਦੇ ਨਾਲ ਗੋਲਡੀ ਮਾਨ ਚੌਕੇ ਸਰਪੰਚ ਸਾਹਿਬ, ਜੋ ਕਿ ਅਮਰੀਕ ਸਿੰਘ ਜੀ ਮੈਂਬਰ, ਰਾਜਦੀਪ ਮੈਂਬਰ, ਭਾਈ ਗਗਨਦੀਪ ਸਿੱਧੂ ਐਂਡ ਜੀਵੀ ਗਰੁੱਪ ਵਾਲੇ ਭਰਾ ਪੁੱਜੇ ਆ ਸਾਡੇ ਨਾਲ।
ਲੈ ਵੀ। ਜਸਕੀਰਤ। ਇੱਕ ਮਿੰਟ ਦੇ।
ਧੰਨਵਾਦ।
ਆ ਇਤਿਹਾਸਕ ਪਲ ਆਪਣੀ ਕਬੱਡੀ ਦੇ। ਇੱਕ ਵਾਰੀ ਤਾੜੀਆਂ ਮਾਰ ਦੋ ਮਾਂ ਖੇਡ ਕਬੱਡੀ ਦੇ ਨਾਂ।